ਜਦੋਂ ਤੁਸੀਂ ਬਾਜ਼ਾਰ 'ਚ ਆਉਂਦੇ ਆ, 2 ਪੀਸ ਕੋਟ ਪੈਂਟ ਤੁਹਾਨੂੰ ਮਿਲਦੇ ਆ 10-10 ਹਜ਼ਾਰ, 12-12 ਹਜ਼ਾਰ ਰੁਪਏ ਦੇ। ਜੇ ਸਿਲਾਈ ਦੀ ਗੱਲ ਕਰੀਏ, 4-5 ਹਜ਼ਾਰ ਤੋਂ ਘੱਟ ਇਹਦੀ ਕੱਲੀ ਸਿਲਾਈ ਨਹੀਂ। ਪਰ ਤੁਸੀਂ Qadian 'ਚ ਆ ਜਾਓ, ਜਿਹੜਾ ਬਾਜ਼ਾਰ 'ਚ 2 ਪੀਸ ਕੋਟ ਪੈਂਟ 12,000, 10,000 ਦਾ ਮਿਲਦਾ, ਅਸੀਂ ਤੁਹਾਨੂੰ ਦਵਾਂਗੇ ਸਿਰਫ 2995 'ਚ ਸਿਲਾਈ ਕਰਕੇ ਦਵਾਂਗੇ। ਆਹ ਜਿਹੜਾ 3 ਪੀਸ ਕੋਟ ਪੈਂਟ ਆ, ਇਹਦਾ ਕੋਈ 15,000 ਨਹੀਂ ਅਸੀਂ ਲੈਣਾ, ਕੋਈ 14,000 ਨਹੀਂ ਲੈਣਾ, ਕੋਈ 16,000 ਨਹੀਂ ਲੈਣਾ, ਸਿਰਫ 3760 ਦੇ ਵਿੱਚ ਸਿਲਾਈ ਕਰਕੇ ਦਵਾਂਗੇ। ਹੁਣ ਕੁੜਤੇ ਪਜਾਮੇ ਦੀ ਗੱਲ ਕਰ ਲਈਏ, ਵਧੀਆ ਕੱਪੜਾ ਲਾ ਕੇ ਬਾਜ਼ਾਰ ਦੇ ਵਿੱਚ ਸਿਲਾਈ ਕਰਕੇ 25-2600 ਤੋਂ ਘੱਟ ਤੁਹਾਨੂੰ ਕਿਸੇ ਨੇ ਕੁੜਤਾ ਪਜਾਮਾ ਨਹੀਂ ਦੇਣਾ। ਸਾਡੇ ਕੋਲ ਆਓ, ਸਿਰਫ 1300 ਰੁਪਏ ਦੇ ਵਿੱਚ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ। ਹੁਣ ਸ਼ੇਰਵਾਨੀ ਜੇ ਆਪਾਂ ਗੱਲ ਕਰ ਲਈਏ ਤਾਂ ਰੈਂਟ ਬਾਜ਼ਾਰ 'ਚ 6000, 7000, 8000 ਚੱਲਦਾ। ਤੁਸੀਂ ਖਰੀਦਣ ਜਾਓਗੇ ਤਾਂ 16-17 ਹਜ਼ਾਰ ਤੋਂ ਘੱਟ ਸ਼ੇਰਵਾਨੀ ਕਿਸੇ ਨੇ ਦੇਣੀ ਨਹੀਂ। ਸਾਡੇ ਕੋਲ ਆ ਜਾਓ, ਸਿਰਫ 6500 ਰੁਪਏ ਤੋਂ ਸ਼ੇਰਵਾਨੀ ਅਸੀਂ ਸਿਲਾਈ ਕਰਕੇ ਤਿਆਰ ਕਰ ਦਿੰਦੇ। ਕੱਪੜਾ ਇੰਨਾ ਵਧੀਆ ਆ, ਰੇਟ ਇੰਨਾ ਘੱਟ ਆ, ਇਸ ਕਰਕੇ ਇਸ ਇਲਾਕੇ ਦੇ ਸਾਰੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ ਸਾਰੇ ਇੱਥੇ ਆ ਰਹੇ ਆ। ਮੰਤਰੀ ਜਿਹੜੇ ਮਾਝੇ ਦੇ ਟੌਪ ਦੇ ਮੰਤਰੀ, ਉਹ ਵੀ ਇੱਥੋਂ ਸ਼ਾਪਿੰਗ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਕੱਪੜਾ ਚੰਗਾ ਮਿਲਦਾ, ਰੇਟ ਘੱਟ ਆ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ, ਤੁਹਾਨੂੰ 1 ਰੁਪਈਆ ਵੀ ਦੇਣ ਦੀ ਲੋੜ ਨਹੀਂ। ਲਓ ਜੀ, ਵਿਆਹਾਂ ਸ਼ਾਦੀਆਂ ਦੇਣਾ ਕਦੇ ਪੰਜਾਬ ਦੇ ਮੁੰਡਿਆਂ ਨੇ ਫੈਸਲਾ ਕਰ ਲਿਆ, ਕਹਿੰਦੇ ਜੇ ਜਾਵਾਂਗੇ Matu Shree Dastar Qadian ਹੀ ਜਾਵਾਂਗੇ। ਹੁਣ ਸਾਡੇ ਰੇਟ ਸੁਣ ਲਓ। ਜਦੋਂ ਤੁਸੀਂ ਬਾਜ਼ਾਰ 'ਚ ਆਉਂਦੇ ਆ, 2 ਪੀਸ ਕੋਟ ਪੈਂਟ ਤੁਹਾਨੂੰ ਮਿਲਦੇ ਆ 10-10 ਹਜ਼ਾਰ, 12-12 ਹਜ਼ਾਰ ਰੁਪਏ ਦੇ। ਜੇ ਸਿਲਾਈ ਦੀ ਗੱਲ ਕਰੀਏ, 4-5 ਹਜ਼ਾਰ ਤੋਂ ਘੱਟ ਇਹਦੀ ਕੱਲੀ ਸਿਲਾਈ ਨਹੀਂ। ਪਰ ਤੁਸੀਂ Qadian 'ਚ ਆ ਜਾਓ, ਜਿਹੜਾ ਬਾਜ਼ਾਰ 'ਚ 2 ਪੀਸ ਕੋਟ ਪੈਂਟ 12,000, 10,000 ਦਾ ਮਿਲਦਾ, ਅਸੀਂ ਤੁਹਾਨੂੰ ਦਵਾਂਗੇ ਸਿਰਫ 2995 'ਚ ਸਿਲਾਈ ਕਰਕੇ ਦਵਾਂਗੇ। ਆਹ ਜਿਹੜਾ 3 ਪੀਸ ਕੋਟ ਪੈਂਟ ਆ, ਇਹਦਾ ਕੋਈ 15,000 ਨਹੀਂ ਅਸੀਂ ਲੈਣਾ, ਕੋਈ 14,000 ਨਹੀਂ ਲੈਣਾ, ਕੋਈ 16,000 ਨਹੀਂ ਲੈਣਾ, ਸਿਰਫ 3760 ਦੇ ਵਿੱਚ ਸਿਲਾਈ ਕਰਕੇ ਦਵਾਂਗੇ। ਹੁਣ ਕੁੜਤੇ ਪਜਾਮੇ ਦੀ ਗੱਲ ਕਰ ਲਈਏ, ਵਧੀਆ ਕੱਪੜਾ ਲਾ ਕੇ ਬਾਜ਼ਾਰ ਦੇ ਵਿੱਚ ਸਿਲਾਈ ਕਰਕੇ 25-2600 ਤੋਂ ਘੱਟ ਤੁਹਾਨੂੰ ਕਿਸੇ ਨੇ ਕੁੜਤਾ ਪਜਾਮਾ ਨਹੀਂ ਦੇਣਾ। ਸਾਡੇ ਕੋਲ ਆਓ, ਸਿਰਫ 1300 ਰੁਪਏ ਦੇ ਵਿੱਚ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ। ਹੁਣ ਸ਼ੇਰਵਾਨੀ ਜੇ ਆਪਾਂ ਗੱਲ ਕਰ ਲਈਏ ਤਾਂ ਰੈਂਟ ਬਾਜ਼ਾਰ 'ਚ 6000, 7000, 8000 ਚੱਲਦਾ। ਤੁਸੀਂ ਖਰੀਦਣ ਜਾਓਗੇ ਤਾਂ 16-17 ਹਜ਼ਾਰ ਤੋਂ ਘੱਟ ਸ਼ੇਰਵਾਨੀ ਕਿਸੇ ਨੇ ਦੇਣੀ ਨਹੀਂ। ਸਾਡੇ ਕੋਲ ਆ ਜਾਓ, ਸਿਰਫ 6500 ਰੁਪਏ ਤੋਂ ਸ਼ੇਰਵਾਨੀ ਅਸੀਂ ਸਿਲਾਈ ਕਰਕੇ ਤਿਆਰ ਕਰ ਦਿੰਦੇ ਹੈਗੇ ਆ। ਬਾਈ ਜੀ, ਵਾਈਟ ਰੰਗ ਦੇ ਕੁੜਤੇ ਪਜਾਮੇ ਦੇ ਵਿੱਚ ਵੀ ਦੱਸੋ ਵੀ ਕਿੰਨਾ ਕੁ ਫਰਕ ਆ, ਕਿੱਥੋਂ ਸ਼ੁਰੂ ਹੋ ਜਾਂਦਾ ਹੈਗਾ?
ਦੇਖੋ ਜੀ, Matu Shree Dastar Qadian ਦੇ ਵਿੱਚ 700 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਆ। ਪਰ ਜੇ ਗੱਲ ਕਰੇ ਰਾਇਲ ਕਲਾਸ ਦੀ, ਸੀਆਰਾਮ ਦੀ, ਰੇਮੰਡ ਦੀ ਗੱਲ ਕਰੀਏ, ਇਟਾਲੀਅਨ ਫੈਬਰਿਕ ਦੀ ਗੱਲ ਕਰੀਏ, ਸਾਡੇ ਕੋਲ ਰੇਮੰਡ ਦਾ ਕੁੜਤਾ ਪਜਾਮਾ 1200-1300 ਦਾ ਮਿਲਦਾ। ਪੇਪਰ ਕਾਟਨ ਲੈ ਲਓ, ਲੇਲਨ ਟੌਪ ਦੀਆਂ ਕੁਆਲਿਟੀਆਂ ਸਾਡੇ ਕੋਲੇ। ਤੁਸੀਂ ਵਾਈਟ ਦੇ ਵਿੱਚ ਚੈੱਕ ਕਰੋ, ਸਾਡੇ ਕੋਲ ਦੁਬਈ ਵਾਲੇ ਕੁੜਤੇ ਪਜਾਮੇ, ਸਾਊਥ ਦੇ ਕੁੜਤੇ ਪਜਾਮੇ, ਟੌਪ ਦੀਆਂ ਕੁਆਲਿਟੀਆਂ। ਕੱਲੇ ਵਾਈਟ ਦੇ ਵਿੱਚ ਅਸੀਂ 56 ਤਰ੍ਹਾਂ ਦੇ ਤੁਹਾਨੂੰ ਵਾਈਟ ਦੇ ਵਿੱਚ ਆਈਟਮਾਂ ਦੇ ਦਾਂਗੇ।
ਦੇਖੋ, ਕੱਪੜਾ ਇੰਨਾ ਵਧੀਆ ਆ, ਰੇਟ ਇੰਨਾ ਘੱਟ ਆ, ਇਸ ਕਰਕੇ ਇਸ ਇਲਾਕੇ ਦੇ ਸਾਰੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ ਸਾਰੇ ਇੱਥੇ ਆ ਰਹੇ ਆ।
ਔਰ
ਮੰਤਰੀ ਜਿਹੜੇ ਮਾਝੇ ਦੇ ਟੌਪ ਦੇ ਮੰਤਰੀ, ਉਹ ਵੀ ਇੱਥੋਂ ਸ਼ਾਪਿੰਗ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਕੱਪੜਾ ਚੰਗਾ ਮਿਲਦਾ, ਰੇਟ ਘੱਟ ਆ। ਬਈ ਚੈਲੰਜ ਦਾ ਕੋਟ ਪੈਂਟ ਦਾ ਆ, 4000 ਰੁਪਈਆ ਸਿਲਾਈ ਹੈ ਇਹਦੀ। ਬਾਜ਼ਾਰ ਜਿੱਥੇ ਮਰਜ਼ੀ ਚਲ ਜਾਓ, ਛੋਟੇ ਦਰਜੀ ਕੋਲ ਚਲ ਜਾਓ, ਵੱਡੇ ਕੋਲ ਚਲ ਜਾਓ, ਜੇ ਖਰੀਦਣਾ ਆ ਤੇ ਕੱਪੜਾ ਇਹ ਸੋਹਣਾ ਆ, 10-12 ਹਜ਼ਾਰ ਤੋਂ ਘੱਟ ਨਹੀਂ ਬਣਦਾ ਕੰਪਲੀਟ ਸੈੱਟ।
ਬਿਲਕੁਲ।
ਪਰ ਤੁਸੀਂ 2995 ਰੇਟ ਬੋਲ ਕੇ ਚੈਲੰਜ ਕਰਤਾ ਪੂਰੇ ਪੰਜਾਬ ਦੇ ਦੁਕਾਨਦਾਰਾਂ ਨੂੰ।
ਦੇਖੋ ਜੀ, ਚੈਲੰਜ ਅਸੀਂ ਠੋਕ ਕੇ ਕਰਦੇ ਆ, ਕਿਉਂਕਿ ਕੱਪੜਾ Matu Shree Dastar ਦਾ ਆਪਦਾ, ਸਮਾਈ ਟੇਲਰ ਸਾਡੇ ਆਪਦੇ, ਫਿਰ ਕਿਉਂ ਨਾ ਅਸੀਂ ਲੋਕਾਂ ਦੇ ਫਾਇਦੇ ਕਰੀਏ, ਕਿਉਂ ਨਾ ਲੋਕਾਂ ਨੂੰ ਲੁੱਟ ਤੇ ਬਚਾਈਏ। ਆ 10-15 ਹਜ਼ਾਰ ਦਾ ਕੋਟ ਪੈਂਟ ਮਾਮੂਲੀ ਜੀ ਗੱਲ ਹੈ, ਬਣਨ ਲੱਗੇ ਲੱਗ ਜਾਂਦਾ, ਤੇ ਆਮ ਲੋਕ ਸੋਚਦੇ ਆ ਬਣਾਈਏ ਜਾਂ ਨਾ ਬਣਾਈਏ, ਪਰ Matu Shree Dastar Qadian ਤੇ ਆਓ, 2995 3760 'ਚ ਇੱਕ ਦੋ ਰੰਗ ਰੱਖ ਕੇ ਨਹੀਂ ਬੈਠੇ। ਆਹ ਚੈੱਕ ਕਰੋ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ, ਰੰਗਾ ਮੇਚੀ ਟੌਪ ਕਲਾਸ ਦੀ ਚੈੱਕ ਕਰ ਲਓ, ਚਾਹੇ ਡਾਰਕ ਬਣਾ ਲਓ ਚਾਹੇ ਲਾਈਟ ਬਣਾ ਲਓ। ਔਰ ਗੱਲ ਕਰ ਲਈਏ ਵਧੀਆ ਕੋਟ ਪੈਂਟ ਦੀ ਵੀ, ਸਾਡੇ ਕੋਲ ਇਟਾਲੀਅਨ ਫੈਬਰਿਕ ਵੀ ਹੈਗਾ, ਰੇਮੰਡ ਸੀਆਰਾਮ ਵੀ ਹੈਗੇ ਆ, ਪਰ ਇਹ ਕੋਈ 25 25 30 30 ਹਜ਼ਾਰ ਦੇ ਕੋਟ ਪੈਂਟ ਨਹੀਂ, ਇਹ ਵੀ 5-7 ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਇਹ 'ਚ ਕਲਰ ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ।
ਦੇਖੋ, ਜੇ ਕਿਸੇ ਨੇ ਬਲੇਜ਼ਰ ਲੈਣੇ ਆ ਜਾਂ ਤੁਸੀਂ ਬਾਸਕਟ ਬਣਾਉਣੇ ਆ, ਜਿਹੜੇ ਵੱਡੇ ਸਾਡੇ ਅਫਸਰ ਸਾਹਿਬਾਨ ਦੇਖ ਰਹੇ ਵੀਡੀਓ, ਦੇਖੋ ਤੁਹਾਡੇ ਲਈ ਚੈੱਕ ਦੇ ਵਿੱਚ, ਪਲੇਨ ਦੇ ਵਿੱਚ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਆ ਬਲੇਜ਼ਰ ਹੈਗੇ ਆ, ਤੁਸੀਂ ਬਾਸਕਟਾਂ ਬਣਾ ਸਕਦੇ ਆ। ਜੇ ਤੁਸੀਂ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਤੁਸੀਂ ਜਾਗੋ ਤੇ ਜਾਣਾ, ਤੁਸੀਂ ਨਾਈਟ ਪਾਰਟੀਆਂ ਤੇ ਜਾਣਾ, ਹਲਦੀ ਤੇ ਲਾਉਣਾ, ਮਤਲਬ ਸਪੈਸ਼ਲ ਫੰਕਸ਼ਨ ਅਟੈਂਡ ਕਰਨਾ, ਤੇ ਡਿਜ਼ਾਈਨਰ ਕੁੜਤੇ ਪਜਾਮੇ ਵੀ ਸਾਡੇ ਕੋਲ ਬਹੁਤ ਸਾਰੇ ਆ। ਰੰਗ ਇਹ ਚ ਬਹੁਤ ਆ, ਤੁਸੀਂ ਥੀਮ ਬਣਾ ਸਕਦੇ ਆ, ਭਾਵੇਂ ਇੱਕ ਨਾਲ ਦੇ 10 ਬਣਾ ਲਓ, 20 ਬਣਾ ਲਓ, ਜਿੰਨੇ ਮਰਜ਼ੀ ਬਣਾ ਲਓ। ਆਹ ਦੇਖੋ, ਹਰ ਇੱਕ ਤਰ੍ਹਾਂ ਦਾ ਰੰਗ ਤੁਹਾਨੂੰ ਇੱਥੋਂ ਮਿਲ ਜਾਣਾ। ਹੁਣ ਆਪਾਂ ਸ਼ੇਰਵਾਨੀ ਦੀ ਗੱਲ ਕਰ ਲਈਏ, ਸ਼ੇਰਵਾਨੀ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਆ। ਤੁਸੀਂ ਫਾਦਰ ਐਂਡ ਸਨ ਨੇ ਮੈਚਿੰਗ ਕਰਨੀ ਹੈਗੀ ਆ, ਹਸਬੈਂਡ ਵਾਈਫ ਨੇ ਮੈਚ ਕਰਕੇ ਬਣਾਉਣੇ ਕੱਪੜੇ, ਇਹਦੇ ਵਿੱਚ ਅਸੀਂ ਵੱਖੋ ਵੱਖਰੀ ਤੁਹਾਨੂੰ ਅਸੀਂ ਡਿਜ਼ਾਈਨਿੰਗ ਦੇ ਦਿੰਨੇ ਆ। ਵੱਡਾ ਫਾਇਦਾ ਕੀ ਆ, ਜਿਹੜਾ ਬਾਜ਼ਾਰ 'ਚ 1500-1600 ਦਾ ਕੁੜਤਾ ਪਜਾਮਾ, ਅਸੀਂ ਉਹ 700 ਰੁਪਏ ਦਾ ਕੱਪੜਾ ਦਿੰਨੇ ਆ। ਜਿਹੜਾ 12,000 ਰੁਪਏ ਦਾ ਕੋਟ ਪੈਂਟ ਸਿਲਾਈ ਕਰਕੇ ਤੁਹਾਨੂੰ ਮਿਲਦਾ, ਅਸੀਂ 2995 ਦਿੰਨੇ ਆ। ਜਿਹੜਾ 16,000 ਰੁਪਏ ਦਾ 3 ਪੀਸ ਕੋਟ ਪੈਂਟ ਤੁਸੀਂ ਲੈਂਦੇ ਹੋ, ਅਸੀਂ 3760 ਹੀ ਦਿੰਨੇ ਆ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ, ਤੁਹਾਨੂੰ 1 ਰੁਪਈਆ ਵੀ ਦੇਣ ਦੀ ਲੋੜ ਨਹੀਂ। ਸੋ ਛੇਤੀ ਆ ਜਾਓ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਇਹ ਕੰਪਲੀਟ ਫੈਮਿਲੀ ਸ਼ੋਰੂਮ ਆ ਜਿੱਥੇ ਵੱਡੇ ਫਾਇਦੇ ਹੁੰਦੇ ਹੈਗੇ ਆ। ਕੋਈ ਜਾਣਕਾਰੀ ਤੁਸੀਂ ਲੈਣੀ ਆ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Qadian.